ਵਾਸਤੇ। ਉਹ ਚੱਲਦਾ।
ਦੋ ਤਵੀਆਂ ਇੱਕ ਆਂਦਾ।
ਉਹ ਭਾਈ ਜਿੰਦਾ ਬੋਲਦਾ ਰੇੜੂ ਬੱਚਾ।
ਉਸ ਬੋਲਣ ਵਾਲੇ ਦੀ ਗੱਲ ਕਰਦਾ ਹੈ।
ਨਹੀਂ ਜੀ।
ਤੇ ਅਸੀਂ ਛੱਡ ਨਹੀਂ ਸਕਦੇ। ਹੁਣ ਅਸੀਂ ਆਹ ਸੋਚਦੇ ਹਾਂ ਵੀ ਆਹ ਘਰ ਦਾ ਹੀਲਾ ਕੋਈ ਨਹੀਂ। ਜੇ ਉਰਾ ਹੈਗੀਆਂ 400 ਤੋਂ ਲਾਤਾ ਚੋ ਖੜ ਜਾ ਖੜ ਜਾ।
ਇਹਦਾ 41 ਦਾ। ਲੈ ਮੈਂ ਬੰਨ ਲਈ।
ਨਾ ਨਾ, 96।
ਇੱਕ ਮਿੰਟ, ਮੈਨੂੰ ਫੜਾ ਤਾਂ ਦੋ।
ਖੜ ਜਾ, ਲੈ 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 ਲੈ।
ਉਹ ਕਹਿ।
ਲਾਈਟ ਨਹੀਂ ਹੈਗੀ ਜੀ।
ਉਹ ਖੇਤ ਦਾ ਹੁਣ ਆਦਾ ਦੇਖ ਲਓ, ਖੇਤ ਦਾ ਹੁਣ ਕਿਤੇ ਅੱਛ ਦਾ ਦੇਖ ਲਓ, ਕਰ ਲਵੇ ਆਪਾਂ।
ਵਿੱਚ ਆ ਚੰਗਾਲੀ ਵਾਲੀ ਦੀ ਜੂ ਆ ਗਈ, ਅੜਕਵਾਸ ਆ ਗਈ, ਸਾਰਾ ਪਿੰਡ ਭਜਾਉਣ ਤੇ ਜ਼ੋਰ ਹੋ ਰਿਹਾ, ਕੋਈ ਫੌ ਨਹੀਂ ਪੈ ਰਿਹਾ ਕਿਸੇ ਤਰ੍ਹਾਂ ਦਾ।
ਹੂੰ
ਉਧਰੋਂ ਲਾਈਟ ਵਾਲਿਆਂ ਨੂੰ ਫੋਨ ਕਰਿਆ ਤੇ ਉਹਨਾਂ ਨੇ ਛੱਡੀ ਨਹੀਂ, ਕਹਿੰਦੇ ਵੀ ਅਸੀਂ ਛੱਡ ਨਹੀਂ ਸਕਦੇ, ਸਾਡਾ ਫੋਨ ਹੀ ਪੈ ਰਿਹਾ।
ਹੂੰ
ਅੱਗ ਦੇ ਲਵੇ ਬਾਲਟੀਆਂ ਨਾਲ ਕੀ ਹੁੰਦਾ ਹੈ?
ਹੂੰ। ਕਿੰਨਾ ਕੁ ਨੁਕਸਾਨ ਲੱਗਦਾ ਜੀ?
ਨੁਕਸਾਨ ਤਾਂ ਭਾਈ ਬਹੁਤ ਲੱਗਦਾ ਹੈ। ਹੁਣ ਤਾਂ ਐਂ ਲੱਗਦਾ ਵੀ ਅੱਗ ਸਾਰੀ ਫਿਰ ਲਈ ਹੈ।
ਹੂੰ। ਅੱਗੇ ਪਿੰਡ ਵੀ ਹੈ ਪਰਲੀ ਸਾਈਡ।
ਹਾਂ, ਪਿੰਡ ਦੀ ਸਾਰਾ ਅੜਕਵਾਸ ਪਿੰਡ ਆ ਗਿਆ ਤੇ ਗੱਡੀ ਲਾਈਨ ਟੱਪ ਗਈ, ਪਿੰਡ ਨੂੰ ਨਾਲ ਦੀ ਨਾਲ ਪੈ ਜੂ।
ਹੂੰ।
ਖੜੀ ਕਣਕ ਵੀ ਮੱਛੀ 2-3 ਕਿੱਲੇ।
ਹਾਂ,
ਖੜੀ ਕਣਕ ਕਿੰਨੀ ਕੁ ਲੱਗਦੀ ਹੈ ਇਹਦੇ ਵਿੱਚ?
ਖੜੀ ਹੈਗੀ ਆ 2-3 ਕਿੱਲੇ ਉੱਪਰ ਚੰਗਾਲੀ ਵਾਲੀ ਦੀ।
ਕਿੰਨਾ ਕੁ ਨੁਕਸਾਨ ਲੱਗਦਾ ਇਹ ਟੋਟਲ?
ਨੁਕਸਾਨ ਤਾਂ ਭਾਈ ਬਹੁਤ ਜ਼ਿਆਦਾ ਲੱਗਦਾ ਹੈ।
ਹੂੰ। ਹਜੇ ਕੋਈ ਫਾਇਰ ਬ੍ਰਿਗੇਡ ਆਈ ਕੋਈ ਅੱਗ?
ਹਰ ਕੁਛ ਨਹੀਂ ਆਇਆ, ਨਾ ਫਾਇਰ ਬ੍ਰਿਗੇਡ ਨਾ ਕੋਈ ਹੋਰ ਆਇਆ।
ਹੂੰ।
ਹੁਣ ਪਿੰਡ ਨੇ ਕੋਈ ਤਵੀਆਂ ਨਾ ਪਾਉਂਦਾ ਹੈ, ਕੋਈ ਪਾਣੀ ਛਿੜਕਦਾ ਹੈ, ਕੋਈ ਕਿਵੇਂ ਕਰਦਾ ਹੈ, ਜਿਹੋ ਜਿਹਾ ਫੌ ਇਹੋ ਜਿਹਾ ਕਰਦਾ ਆ। ਬਾਲਟੀਆਂ ਨਾਲ ਤਾਂ ਅੱਗ ਦੇ ਲਵੀ ਨਹੀਂ ਲੱਗ ਸਕਦਾ। ਹੁਣ ਆ ਦੇਖੋ, ਆ ਘਰ ਨੂੰ ਪੂਰਾ ਡਰ ਹੈ, ਜੇ ਉਹਦਾ ਆ ਗਈ ਕੋਈ ਹੀਲਾ ਨਹੀਂ, ਨਾ ਤਾਂ ਲਾਈਟ ਹੈ ਵੀ ਅਸੀਂ।